ਜੀ Homemade ਗਜਰੇਲਾ ਦੇਸੀ ਤਰੀਕੇ ਦੇ ਨਾਲ ਤੁਸੀਂ ਘਰ ਦੇ ਵਿੱਚ ਅੱਧੇ ਘੰਟੇ ਵੀਹ ਮਿੰਟਾਂ ਵਿੱਚ ਤੁਸੀਂ ਬਣਾ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ, ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਜੋ। ਲਓ ਜੀ, ਅੱਜ ਤੁਹਾਨੂੰ ਦੇਸੀ ਤਰੀਕੇ ਦੇ ਨਾਲ ਥੋੜੇ ਹੀ ਟਾਈਮ ਦੇ ਵਿੱਚ ਆਪਾਂ ਘਰੇ ਕਿੱਦਾਂ ਤਿਆਰ ਕਰ ਸਕਦੇ ਹਾਂ ਗਜਰੇਲਾ, ਤੇ ਅੱਜ ਤੁਹਾਨੂੰ ਸਾਰਾ ਕੁਝ ਨਾਲ ਦੀ ਨਾਲ ਦੱਸਾਂਗੇ ਵੀ ਦੇਸੀ ਤਰੀਕੇ ਨਾਲ ਥੋੜੇ ਸਮੇਂ ਦੇ ਵਿੱਚ ਹੀ ਆਪਾਂ ਥੋੜੇ ਟਾਈਮ ਦੇ ਵਿੱਚ ਹੀ ਗਜਰੇਲਾ ਘਰੇ Homemade ਕਿੱਦਾਂ ਤਿਆਰ ਕਰਾਂਗੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੋ। ਤੇ ਆਜੋ ਫਿਰ ਕਰਦੇ ਹਾਂ ਆਪਾਂ ਕੱਦੂਕਸ਼। ਤੇ ਆਪਾਂ ਕੱਦੂਕਸ਼ ਕਰਨਾ ਇਹਨੂੰ ਦੋ ਹੁੰਦੇ ਆ ਆਪਣੇ, ਇੱਕ ਤਾਂ ਆਹ ਬਰੀਕ ਵਾਲੇ ਹੁੰਦੇ ਆ, ਆਹ ਇੱਕ ਬਰੀਕ ਵਾਲੇ ਹੁੰਦੇ ਆ ਤੇ ਇੱਕ ਆਹ ਮੋਟੇ ਸਰਾਖ ਹੁੰਦੇ ਆ। ਤੁਸੀਂ ਹਮੇਸ਼ਾ ਇਹ ਸਰਾਖਾਂ ਨਾਲ ਹੀ ਕੱਦੂਕਸ਼ ਕਰਨਾ, ਯਾਨੀ ਕਿ ਗਾਜਰਾਂ ਕੱਦੂਕਸ਼ ਇਹਦੇ ਨਾਲ ਕਰਨੀ ਆ, ਬਰੀਕ ਦੇ ਨਾਲ ਨਹੀਂ ਕਰਨੀ ਆ, ਕਿਉਂਕਿ ਇਹਦੇ ਨਾਲ ਜ਼ਿਆਦਾ ਵਧੀਆ ਬਣਦਾ। ਤੇ ਹੁਣ ਆਪਾਂ ਇਹਨਾਂ ਨੂੰ ਸਾਰੀਆਂ ਨੂੰ ਗਾਜਰਾਂ ਨੂੰ ਕਰਦੇ ਹਾਂ ਕੱਦੂਕਸ਼। ਤੇ ਆਜੋ। ਲਓ ਜੀ, ਜੇ ਆਹ ਸਰਾਖਾਂ ਨਾਲ ਕਰੋਗੇ ਜ਼ਿਆਦਾ ਘੁਲਦਾ ਨਹੀਂਗਾ, ਜਾਣੀ ਇਹ ਖੜਵੀਆਂ ਖੜਵੀਆਂ ਰਹਿੰਦੀਆਂ। ਜਿਹੜਾ ਆਪਾਂ ਇਹਦੇ ਨਾਲ ਕਰ ਦਿੰਦੇ ਹਾਂ ਜ਼ਿਆਦਾ ਬਰੀਕ ਹੋ ਜਾਂਦਾ, ਉਹਦੇ ਨਾਲ ਉਹ ਗੱਲ ਨਹੀਂ ਬਣਦੀ। ਦੇਖਿਓ, ਜਿਹੜਾ ਆਪਾਂ ਆਹ ਕੱਦੂਕਸ਼ ਕੀਤਾ ਇਹ ਬਿਲਕੁਲ ਸਹੀ ਹੁੰਦਾ। ਲਓ ਜੀ, ਆਪਣੀਆਂ ਗਾਜਰਾਂ ਹੈਗੀਆਂ ਤਿੰਨ ਕਿਲੋ ਤੇ ਕੱਦੂਕਸ਼ ਆਪਾਂ ਕਰ ਲਈਆਂ ਪਾਉਣਾ। ਤੇ ਇਹਦੇ ਵਿੱਚ ਆਪਾਂ ਜਦੋਂ ਉਬਾਲਾ ਆਊਗਾ ਤੇ ਫਿਰ ਗਾਜਰਾਂ ਪਾਉਣੀਆਂ, ਜਿਹੜੀਆਂ ਕਿ ਕੱਦੂਕਸ਼ ਹੋਈਆਂ ਫਿਰ ਆਪਾਂ ਪਾਉਣੀਆਂ। ਤੇ ਹੁਣ ਦੁੱਧ ਨੂੰ ਉਬਾਲਾ ਜਦੋਂ ਆ ਗਿਆ ਫਿਰ ਆਪਾਂ ਇਹਦੇ 'ਚ ਗਾਜਰਾਂ ਪਾਉਣੀਆਂ। ਤੇ ਫਿਰ ਜਿੰਨਾ ਚਿਰ ਪੱਕਦੀਆਂ ਨਹੀਂ ਆਪਾਂ ਭੁੰਨੀ ਜਾਣੀਆਂ, ਭੁੰਨੀ ਜਾਣੀਆਂ। ਲਓ ਜੀ, ਅੱਗ ਇੱਧਰ ਚੱਲੀ ਜਾਂਦੀ ਹੈ। ਹੁਣ ਦੁੱਧ ਪੂਰਾ ਉਬਲਣ ਲੱਗ ਪਿਆ ਤੇ ਹੁਣ ਆਪਾਂ ਪਾਉਣੀਆਂ ਵਿੱਚ ਗਾਜਰਾਂ। ਲਓ ਜੀ ਉਸਤਾਦ ਜੀ, ਪਾ ਦਿਓ ਸਾਰੀਆਂ ਗਾਜਰਾਂ। ਲਓ ਜੀ, ਹੁਣ ਇਹਨਾਂ ਨੂੰ ਪੂਰਾ ਪਕਾਉਣਾ, ਜਿੰਨਾ ਚਿਰ ਐਨ ਪੱਕਦੀਆਂ ਨਹੀਂ ਗਾਜਰਾਂ ਉਨਾ ਚਿਰ ਆਪਾਂ ਕੁਝ ਵੀ ਨਹੀਂ ਪਾਉਣਾ। ਤੇ ਉਹ ਅੱਗੇ ਦੱਸੂਗਾ ਮੈਂ ਫਿਰ ਕੀ ਕੀ ਐਡ ਕਰਨਾ ਇਹਦੇ 'ਚ। ਲਓ ਜੀ, ਸਾਡੇ ਖੁਸ਼ਪ੍ਰੀਤ ਇੱਧਰ ਮਾਰੀ ਜਾਂਦਾ ਕੜਛੀਆਂ ਕਰਦੇ ਮਿਕਸ ਸਾਰੀਆਂ। ਲਓ ਜੀ, ਉਬਾਲੇ ਆਉਣੇ ਸ਼ੁਰੂ ਹੋ ਗਏ ਆ। ਮਾਰਿਓ ਉਸਤਾਦ ਜੀ ਕੜਛੀ। ਲਓ ਜੀ, ਹੁਣ ਇਹਨਾਂ ਨੂੰ ਉਦੋਂ ਤੱਕ ਆਪਾਂ ਪਕਾਈ ਜਾਣਾ ਜਦੋਂ ਤੱਕ ਥੋੜੀਆਂ ਜਿਹੀਆਂ ਨਹੀਂ ਰਹਿ ਜਾਂਦੀਆਂ ਤੇ ਸਾਰੀਆਂ ਪੱਕ ਨਹੀਂ ਜਾਂਦੀਆਂ। ਸਹੀ ਹੈ ਨਾ ਉਸਤਾਦ?
ਸਾਰਾ ਦੁੱਧ ਨਹੀਂ ਸੁੱਕ ਜਾਂਦਾ।
ਹਾਂ, ਸਾਰਾ ਪਾਣੀ ਵੀ ਇਹਦੇ ਚ ਉੱਡ ਜਾਣਾ ਤੇ ਦੁੱਧ ਵੀ ਉੱਡ ਜਾਣਾ, ਕੱਲੀਆਂ ਗਾਜਰਾਂ ਰਹਿ ਜਾਣੀਆਂ। ਤੇ ਪੂਰੀਆਂ ਪੱਕ ਕੇ ਜਦੋਂ ਰੈਡੀ ਹੋ ਗਈਆਂ ਫੇਰ ਆਪਾਂ ਇਹਦੇ ਚ ਥੋੜਾ ਜਿਹਾ ਘਿਓ ਐਡ ਕਰਾਂਗੇ ਤੇ ਜਿੰਨੀ ਆਪਾਂ ਖੰਡ ਪਾਉਣੀ ਆ ਉਹ ਪਾਵਾਂਗੇ। ਤਿੰਨ ਕਿਲੋ ਆਪਾਂ ਦੁੱਧ ਪਾਇਆ ਸੀ, ਥੋੜਾ ਜਿਹਾ ਇਹ 'ਚ ਦੇਸੀ ਘਿਓ ਲਾਵਾਂਗੇ। ਦੇਸੀ ਘਿਓ ਲਾਉਣ ਤੋਂ ਬਾਅਦ ਆਪਾਂ ਇਹਦੇ 'ਚ ਡੇਢ ਕਿਲੋ ਖੋਆ ਪਾਵਾਂਗੇ। ਤੇ ਵੀਡੀਓ ਦੇ ਨਾਲ ਬਣੇ ਰਿਹਾ ਜੋ। ਤੇ ਆਪਾਂ ਐਨ ਇੱਕ ਨੰਬਰ ਖੋਆ ਦੇਸੀ ਤਰੀਕੇ ਦੇ ਨਾਲ ਘਰੇ ਕਿਵੇਂ ਤਿਆਰ ਕਰਦੇ ਆ ਉਹ ਬਣਾ ਕੇ ਅੱਜ ਤੁਹਾਨੂੰ ਦਿਖਾਵਾਂਗੇ। ਤੇ ਗਾਜਰਾਂ ਦੀ ਇਹ ਗਲਤੀ ਨਾ ਕਰਿਓ, ਬਰੀਕ ਨਾ ਕੱਦੂਕਸ਼ ਕਰਿਓ, ਮੋਟੇ ਕੱਦੂਕਸ਼ ਨਾਲ ਹੀ ਕੱਦੂਕਸ਼ ਕਰਿਆ ਜੋ। ਦੇਖ ਲਓ ਉਬਾਲੇ ਮਾਰਦਾ।
ਲਓ ਜੀ, ਗਾਜਰਾਂ ਆਪਣੀਆਂ ਐਨ ਪੂਰੀ ਤਰ੍ਹਾਂ ਪੱਕ ਗਈਆਂ ਜੀ ਉਸਤਾਦ ਜੀ।
ਹਾਂਜੀ, ਜਮਾ ਤਿਆਰ ਹੈ ਜੀ, ਰੈਡੀ।
ਧੂੰਆਂ ਹੀ ਬਹੁਤ ਪੈਂਦਾ ਚੁੱਲ੍ਹੇ ਤੇ। ਓਹੋ। ਲਓ ਜੀ, ਗਾਜਰਾਂ ਆਪਣੀਆਂ ਪੂਰੀ ਤਰ੍ਹਾਂ ਰੈਡੀ ਆ। ਹੁਣ ਆਪਾਂ ਇਹਦੇ ਚ ਪਾਈਏ ਘਿਓ ਤੇ ਖੰਡ ਹਨਾ।
ਘਿਓ ਤੇ ਖੰਡ। ਹਾਂਜੀ।
ਲਓ ਜੀ, ਇੰਨਾ ਕੁ ਆਪਾਂ ਕੌਲੀ ਇੱਕ ਘਿਓ ਦੀ ਪਾਉਣੀ ਆ। ਖੰਡ ਆਪਣੀ ਕਿੰਨੀ ਆ? ਪੂਰੀ ਪੂਰੀ ਆ, ਵੱਧ ਤਾਂ ਨਹੀਂ?
ਸਵਾ ਕਿਲੋ ਜੀ। ਹਾਂ, ਨਹੀਂ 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 ਨਹੀਂ, ਦੇਖ ਲਓ ਫਿਰ, ਆਈਡੀਏ ਜੇ ਨਾ ਪਾ ਲਓ, ਪਰ ਮੈਂ ਸਵਾ ਕਿਲੋ ਹੀ ਲਈ ਤੁਹਾਡੇ ਕਹਿਣ ਤੇ।
ਜ਼ਿਆਦਾ ਹੀ ਲੱਗਦੀ ਮੈਨੂੰ ਤਾਂ, ਮੋਟੀ ਆ ਖੰਡ। ਲਓ ਜੀ, ਹੁਣ ਆਪਾਂ ਇਹ ਚ ਪਾਤੀ ਖੰਡ।
ਥੋੜੀ ਜਿਹੀ ਰੱਖਣੀ ਤਾਂ ਰੱਖ ਲਿਓ ਮਾੜੀ ਜੀ।
ਵੱਧ ਨਾ ਹੋ ਜੇ ਮੈਂ ਕਹਿੰਦਾ।
ਹਾਂਜੀ, ਗਾਜਰ ਵੀ ਮਿੱਠੀ ਹੁੰਦੀ।
ਹਾਂ, ਚਲੋ ਜੀ, ਸਵਾ ਕੁ ਕਿਲੋ ਅੰਦਾਜ਼ਨ ਆਪਾਂ ਖੰਡ ਇਹ ਚ ਪਾਤੀ ਹੈ।
ਚੱਲ ਰੱਖ ਲਓ ਫਿਰ ਪਾ ਲਓ। ਹਾਂਜੀ।
ਲਓ ਜੀ, ਰੰਗ ਵੇਖੋ ਤੁਸੀਂ, ਐਨ ਵਧੀਆ ਬਣ ਗਿਆ। ਤੇ ਹੁਣ ਆਪਾਂ ਇਹ ਚ ਨਾਲ ਹੀ ਘਿਓ ਪਾ ਦੇਣਾ।
ਹਾਂਜੀ।
ਲਓ ਜੀ, ਦੇਸੀ ਘਿਓ ਕੱਢਿਓ ਜੀ ਉਸਤਾਦ ਜੀ।
ਇੱਕ
ਚਲੋ ਜੀ, ਹੁਣ ਚੰਗੀ ਤਰ੍ਹਾਂ ਕਰ ਦੋ ਮਿਕਸ। ਤੇ ਤੋਂ ਬਾਅਦ ਚ ਨਾਲ ਹੀ ਆਪਾਂ ਇਧਰ ਖੋਆ ਆਪਣਾ ਡੇਢ ਕਿਲੋ ਰੈਡੀ ਹੈ, ਨਾਲ ਹੀ ਆਪਾਂ ਇਹਦੇ ਚ ਖੋਆ ਪਾ ਦੇਣਾ।
ਹੂੰ।
ਲਓ ਜੀ, ਰੰਗ ਬਾ ਕਮਾਲ ਆ ਪੂਰਾ।
ਹਾਂ, ਬਹੁਤ ਵਧੀਆ ਕਲਰ ਬਣ ਗਿਆ।
ਇਹ ਆ ਆਪਣੇ ਕੋਲੇ ਡੇਢ ਕਿਲੋ ਦਾਣੇਦਾਰ ਖੋਆ। ਗਜਰੇਲੇ ਦੇ ਵਿੱਚ ਦਾਣੇਦਾਰ ਖੋਆ ਹੀ ਪੈਂਦਾ, ਤੇ ਆਪਾਂ ਦਾਣੇਦਾਰ ਖੋਆ ਲੈ ਕੇ ਆਂਦਾ ਡੇਢ ਕਿਲੋ। ਤੇ ਹੁਣ ਇਹਦੇ 'ਚ ਆਪਾਂ ਡੇਢ ਕਿਲੋ ਪਾ ਦਿੰਨੇ ਆ ਖੋਆ ਤੇ ਚੰਗੀ ਤਰ੍ਹਾਂ ਕਰ ਦਿੰਨੇ ਆ ਇਹਨੂੰ ਮਿਕਸ। ਲਓ ਜੀ, ਲਓ ਜੀ, ਸਾਰਾ ਖੋਆ ਇਹਦੇ 'ਚ ਪੈ ਗਿਆ। ਹੁਣ ਉਸਤਾਦ ਜੀ ਨੂੰ ਘੁਮਾਈ ਚਲੋ, ਲਵਾ ਦਿਓ ਪੂਰਾ ਸੇਕ ਹੈ।
ਹਾਂਜੀ।
ਰੈਡੀ ਆ। ਗਾਜਰਾਂ ਭੁੰਨਣ ਤੇ ਟਾਈਮ ਲੱਗਦਾ, ਬਾਕੀ ਕੋਈ ਟਾਈਮ ਨਹੀਂ ਲੱਗਦਾ। ਹੁਣ ਇਹਨੂੰ ਆਪਾਂ ਜਦੋਂ ਐਨ ਬਸ ਰੈਡੀ ਆ ਦੋ ਚਾਰ ਮਿੰਟ ਦੇ ਵਿੱਚ, ਤੇ ਇਹਨੂੰ ਆਪਾਂ ਕੜਾਹੀ 'ਚ ਹੀ ਰੱਖਾਂਗੇ।
ਹਾਂ,
ਕੜਾਹੀ 'ਚ ਰੱਖਣ ਤੋਂ ਬਾਅਦ ਆਪਾਂ ਇਹਨੂੰ ਟਰੇ 'ਚ, ਜਦੋਂ ਠੰਡਾ ਹੋ ਗਿਆ ਪੂਰਾ, ਉਦੋਂ ਆਪਾਂ ਟਰੇ 'ਚ ਜਾਂ ਪਰਾਤ 'ਚ ਕਿਸੇ ਵੀ ਚੀਜ਼ 'ਚ ਕੱਢ ਕੇ ਤੇ ਆਪਾਂ ਇਹਦੀਆਂ ਟਿੱਕੀਆਂ ਵੀ ਕੱਟ ਸਕਦੇ ਹਾਂ, ਪਰ ਇਹਨੂੰ ਠੰਡਾ ਕਰਕੇ ਹੀ ਤੁਸੀਂ ਟਰੇ 'ਚ ਜਾਂ ਪਰਾਤ ਦੇ ਵਿੱਚ ਪਾਇਆ ਜੋ।
ਠੰਡਾ ਹੋ।
ਤੇ ਹੁਣ ਥੋੜਾ ਜਿਹਾ ਇਹਨੂੰ ਸੇਕ ਲਵਾ ਲਈਏ ਤੇ ਫਿਰ ਇਹਨੂੰ ਠੰਡਾ ਹੋਣ ਲਈ ਆਪਾਂ ਰੱਖਾਂਗੇ। ਆਪਣਾ ਗਜਰੇਲਾ ਜੀ ਪੂਰੀ ਤਰ੍ਹਾਂ ਹੈਗਾ ਤਿਆਰ ਐਂਡ ਰੈਡੀ, ਤੇ ਆਪਾਂ ਚੁੱਲ੍ਹੇ ਤੋਂ ਦਿੱਤਾ ਲਾਹ। ਇੱਕ ਮਿੰਟ ਖੁਸ਼। ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਇਦਾਂ ਕੜਾਹੀ ਦੇ ਵਿੱਚ ਰੱਖਾਂਗੇ ਤੇ ਉਦੋਂ ਬਾਅਦ ਚੋਂ ਆਪਾਂ ਇੱਕ ਪਰਾਤ ਦੇ ਵਿੱਚ ਪਾ ਕੇ ਇਹਦੀਆਂ ਟਿੱਕੀਆਂ ਕੱਟ ਲਾਂਗੇ। ਲਓ ਜੀ, Homemade ਗਜਰੇਲਾ ਦੇਸੀ ਤਰੀਕੇ ਦੇ ਨਾਲ ਤੁਸੀਂ ਘਰ ਦੇ ਵਿੱਚ ਅੱਧੇ ਘੰਟੇ ਵੀਹ ਮਿੰਟਾਂ ਵਿੱਚ ਤੁਸੀਂ ਬਣਾ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ, ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਜੋ। ਤੇ ਇਸ ਤੋਂ ਬਾਅਦ ਆਪਾਂ ਜਦੋਂ ਠੰਡਾ ਹੋ ਜਾਊਗਾ ਤੇ ਫਿਰ ਤੁਹਾਨੂੰ ਕੱਟ ਕੇ ਟਿੱਕੀਆਂ ਵੀ ਜ਼ਰੂਰ ਦਿਖਾਵਾਂਗੇ।
ਲਓ ਜੀ, ਦੋ ਤਿੰਨ ਘੰਟਿਆਂ ਤੋਂ ਆਪਣਾ ਗਜਰੇਲਾ ਗਿਆ ਠਰ, ਤੇ ਹੁਣ ਠਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਪਾਤਾ ਪਰਾਂਤਾਂ ਦੇ ਵਿੱਚ। ਆ ਦੇਖ ਲਓ ਤੁਸੀਂ, ਐਨ ਸਾਰੀ ਸੈਟਿੰਗ ਕਰਤੀ ਤੇ ਉਧਰੋਂ ਆਹ ਪਰਾਂਤ ਚ ਪਾਤਾ। ਤੇ ਹੁਣ ਕੱਲ ਨੂੰ ਸਵੇਰੇ ਆਪਾਂ ਇਹਨੂੰ ਕੱਟ ਕੇ ਇਹਦੇ ਪੀਸ ਬਣਾ ਲਾਂਗੇ। ਤੇ ਮੈਂ ਕਹਿੰਦਾ ਗਜਰੇਲਾ ਆਪਣਾ ਦੇਖੋ ਤੁਸੀਂ, ਬਾ ਕਮਾਲ ਹੀ ਆ, ਕਿਉਂਕਿ ਠੰਡਾ ਹੋਣ ਤੋਂ ਬਾਅਦ ਜੰਮ ਵਧੀਆ ਜਾਂਦਾ, ਸੈਟਿੰਗ ਜੀ ਹੋ ਜਾਂਦੀ ਹੈ, ਉਦੋਂ ਨਰਮ ਵਾਲਾ ਹੁੰਦਾ। ਲਓ ਜੀ, ਵਲੌਗ ਸ਼ੇਅਰ ਜ਼ਰੂਰ ਕਰ ਦਿਆ ਜੋ, ਵਧੀਆ ਲੱਗਿਆ ਤਾਂ ਇੱਕ ਸੋਹਣਾ ਜਿਹਾ ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਜੋ।